ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਮੈਂ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਤੇ ਹਮੇਸ਼ਾ ਹੀ ਇਹ ਜਿਹੜੇ ਸੂਟ ਨੇ ਸਾਰਿਆਂ ਨੂੰ ਬੜੇ ਪਸੰਦ ਆਉਂਦੇ ਨੇ, ਕਿਉਂਕਿ ਗਰਮੀਆਂ ਲਈ ਸਪੈਸ਼ਲ ਨੇ। ਕਾਟਨ ਦੇ, ਮਸਲੀਨ ਕਾਟਨ ਦੇ ਸੂਟ ਨੇ, ਰੰਗ ਬਹੁਤ ਹੀ ਜ਼ਿਆਦਾ ਆਏ ਨੇ ਇਹਨਾਂ ਵਿੱਚ। ਜਿਹੜੇ ਰੰਗ ਨੇ ਸਾਰਿਆਂ ਦੀ ਪਸੰਦ ਦੇ ਆਉਂਦੇ ਨੇ। ਲਗਭਗ ਪੰਜਾਹ ਤੋਂ ਸੱਠ ਜਿਹੜੇ ਕਿ ਡਿਜ਼ਾਈਨ ਇਹਨਾਂ ਵਿੱਚ ਆਏ ਨੇ। ਤੁਹਾਨੂੰ ਜਿਹੜੇ ਕਿ ਡਿਜ਼ਾਈਨ ਮਿਲੇਗਾ, ਮਸਲੀਨ ਸਟੱਫ ਹੈ, ਪੰਜ ਮੀਟਰ ਦਾ ਆਲ ਓਵਰ ਤੁਹਾਨੂੰ ਸੂਟ ਮਿਲੇਗਾ ਤੇ ਸ਼ਰਟ ਜਿਹੜੀ ਆ ਗਲੇ ਤੇ ਤੁਹਾਨੂੰ ਨਾਲ ਬਟਨ ਲੱਗੇ ਮਿਲ ਜਾਣਗੇ, ਗਲੇ ਦੇ ਉੱਪਰ ਲੈਸ ਲੱਗੀ ਹੈ ਤੇ ਦੁਪੱਟਾ ਜਿਹੜਾ ਤੁਹਾਨੂੰ ਮਿਲੇਗਾ ਹਾਫ ਪਿਓਰ ਦਾ। ਇਹ ਸੂਟ ਜਿਹੜੇ ਆ ਕਿ ਥੋੜ੍ਹੇ ਜਿਹੇ ਹੁਣ ਰੇਟ ਥੋੜ੍ਹੇ ਪੰਜਾਹ ਕੁ ਰੁਪਏ ਰੇਟ ਵੱਧ ਗਿਆ ਹੈ। ਪਹਿਲਾਂ ਇਹ ਸੂਟ ਜਿਹੜੇ ਕਿ ਹੁਣ ਤੁਹਾਨੂੰ ਇਹ ਸੂਟ ਮਿਲਣਗੇ ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ। ਡਿਜ਼ਾਈਨ ਜਿਹੜੇ ਨੇ ਜਿਵੇਂ ਕਿ ਇਹਨਾਂ ਵਿੱਚ ਆਏ ਤੇ ਨਵੇਂ ਨਵੇਂ ਆਉਂਦੇ ਰਹਿੰਦੇ ਨੇ, ਇਸ ਲਈ ਮੈਂ ਜਦੋਂ ਵੀ ਇਹਦੇ ਵਿੱਚ ਨਵੇਂ ਰੰਗ ਆਉਂਦੇ ਨੇ, ਮੈਂ ਕੋਸ਼ਿਸ਼ ਜ਼ਰੂਰ ਕਰਦੀ ਹੁੰਦੀ ਹਾਂ ਕਿ ਤੁਹਾਡੇ ਤੱਕ ਸਾਰੇ ਰੰਗ ਪਹੁੰਚਾ ਦਿਆਂ। ਅਤੇ ਇੱਥੇ ਅੱਜ ਮੈਂ ਸਾਰੇ ਹੀ ਵੀਡੀਓ ਵਿੱਚ ਰੰਗ ਐਡ ਕਰ ਦਿੱਤੇ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਲਗਭਗ ਪੰਜਾਹ ਪੰਜਾਹ ਤੋਂ ਉੱਪਰ ਹੀ ਰੰਗ ਆਏ ਨੇ। ਸੂਟ ਤੁਹਾਨੂੰ ਪਿਓਰ ਆਲ ਓਵਰ ਪ੍ਰਿੰਟਡ ਮਿਲੇਗਾ ਮਸਲੀਨ ਫੈਬਰਿਕ ਦੇ ਨਾਲ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ ਅਤੇ ਇਹ ਸੂਟ ਜਿਹੜੇ ਨੇ ਸਭ ਨੂੰ ਬਹੁਤ ਪਸੰਦ ਆਉਂਦੇ ਨੇ ਇੱਕ ਅਫੋਰਡੇਬਲ ਰੇਟ ਦੇ ਵਿੱਚ। ਤੁਸੀਂ ਚਾਹੋ ਤਾਂ ਇਹਨੂੰ ਵਿਆਹਾਂ ਸ਼ਾਦੀਆਂ 'ਤੇ ਵੀ ਪਾ ਸਕਦੇ ਹੋ, ਕਿਉਂਕਿ ਜਿਹੜੇ ਸੂਟ ਨੇ ਅੱਜ ਕੱਲ੍ਹ ਜਿਵੇਂ ਗਰਮੀਆਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਹੈਵੀ ਵਿਆਹਾਂ ਸ਼ਾਦੀਆਂ ਦੇ ਸੂਟ ਨਹੀਂ ਵੀਅਰ ਕਰਦੇ, ਉਹਨਾਂ ਲਈ ਵਧੀਆ ਨੇ। ਦੁਪੱਟਾ ਜਿਹੜਾ ਉਹਦੇ ਬਾਕੀ ਤਾਂ ਸਾਰਾ ਪਲੇਨ ਹੈ, ਪਰ ਸਾਈਡ 'ਤੇ ਜਿਹੜੀ ਲੈਸ ਲੱਗੀ ਹੈ, ਲੈਸ ਕੰਟਰਾਸਟ ਕਰਕੇ ਲਾਈ ਗਈ ਹੈ, ਉਹ ਵੀ ਸੂਟ ਵਿੱਚ ਜਿਹੜਾ ਸਭ ਤੋਂ ਵੱਧ ਵਰਕ ਹੈ। ਗਿਆਰਾਂ ਸੌ ਪੰਜਾਹ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਔਡਰ ਕਰਦੇ ਹੋ, ਤੁਹਾਨੂੰ ਇਹਨਾਂ 'ਤੇ ਕੋਈ ਵੀ ਐਕਸਟਰਾ ਜਿਹੜੇ ਚਾਰਜਸ ਉਹ ਨਹੀਂ ਦੇਣੇ ਪੈਣਗੇ। ਸਿਰਫ ਤੇ ਸਿਰਫ ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਜਿਹੜੇ ਸੂਟ ਉਹ ਮਿਲ ਜਾਣਗੇ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਸਿਲਕ ਬੰਦਨੀ ਦਾ ਗਟਚੋਲਾ ਐਮਬ੍ਰੋਇਡਰੀ ਸੂਟ ਆਇਆ ਏ। ਇਹਦੇ ਵਿੱਚ ਤੁਹਾਨੂੰ ਜਿਹੜੇ ਰੰਗ ਮਿਲ ਜਾਣਗੇ ਚਾਰ, ਬਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਸਿਲਕ ਬੰਦਨੀ ਦਾ ਸੇਮ ਹੀ ਫੈਬਰਿਕ ਦੇ ਵਿੱਚ ਤੁਹਾਨੂੰ ਬਾਟਮ ਮਿਲੇਗਾ ਤੇ ਸੋਰੀ ਦੁਪੱਟਾ ਮਿਲੇਗਾ। ਬਾਟਮ ਇਹਦਾ ਜਿਹੜਾ ਉਹ ਸ਼ੰਟੂਨ ਦਾ ਆਏਗਾ। ਬਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਸੂਟ ਇਹਦੇ ਵਾਲੇ ਜਿਹੜੇ ਵੀ ਨੇ ਸਾਰੇ ਹੀ ਅਵੇਲੇਬਲ ਨੇ। ਇਹ ਜਿਹੜਾ ਸੂਟ ਹੈ ਸਿੰਗਲ ਕਲਰ ਦੇ ਵਿੱਚ ਆਇਆ ਹੈ, ਔਰਗੈਨਿਕ ਸਿਲਕ ਦੇ ਵਿੱਚ ਜਰੀ ਐਮਬ੍ਰੋਇਡਰੀ ਹੋਈ ਹੈ, ਸਿੰਗਲ ਕਲਰ ਹੈ, ਅਠਾਈ ਸੌ ਪੱਚੀ ਰੁਪਏ ਦਾ ਰੇਟ ਹੈ। ਇਹ ਸੂਟ ਦੋ ਰੰਗਾਂ ਵਿੱਚ ਆਇਆ ਹੈ, ਇਹਦਾ ਰੇਟ ਹੈ ਚੌਦਾਂ ਸੌ ਪੰਜਾਹ ਰੁਪਏ। ਮੋਡਾਲ, ਪਿਓਰ ਮੋਡਾਲ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਦੇ ਨਾਲ ਆਇਆ ਹੈ। ਹੰਡਰਡ ਪਰਸੈਂਟ ਮਸਲੀਨ ਕਾਟਨ ਦਾ ਦੁਪੱਟਾ ਤੁਹਾਨੂੰ ਮਿਲੇਗਾ। ਫੈਂਸੀ ਡਿਜ਼ਾਈਨਿੰਗ ਹੋਈ ਹੈ, ਸਕੈਲਪਿੰਗ ਹੋਈ ਹੈ, ਬਹੁਤ ਸੋਹਣਾ ਸੂਟ ਹੈ, ਰੰਗ ਬੜੇ ਪਿਆਰੇ ਨੇ ਇਹਦੇ ਵਿੱਚ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਰੰਗ ਜਿਹੜੇ ਦੋ ਨੇ, ਇਹਨਾਂ ਵਿੱਚ ਚਾਰ ਰੰਗ ਆਏ ਨੇ ਵੀ ਫੁੱਲ ਹੈਵੀ ਐਮਬ੍ਰੋਇਡਰੀ ਦੇ ਨਾਲ ਇਹ ਸੂਟ ਆਏ ਨੇ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਨੂੰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਤਾਂ ਨੰਬਰ ਮੈਂ ਆਪਣਾ six two three nine two four five seven five 'ਚ ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.